ਜੋ ਵੀ ਕੋਈ ਇਸ ਵੀਡੀਓ ਨੂੰ ਦੇਖ ਰਿਹਾ ਹੋ, ਆਪਣੀ ਆਪਣੀ ਏਜ ਦੇ ਹਿਸਾਬ ਦੇ ਨਾਲ ਉਹਨੇ ਟੀਵੀ ਤੇ ਬਹੁਤ ਸਾਰੇ ਇਹੋ ਜਿਹੇ ਪ੍ਰੋਗਰਾਮ ਦੇਖੇ ਹੋਣਗੇ ਜਿਨ੍ਹਾਂ ਦੇ ਕੁਝ ਕਰੈਕਟਰਸ ਨੇ ਉਹਨਾਂ ਨੂੰ ਬਹੁਤ ਪ੍ਰਭਾਵਿਤ ਕੀਤਾ ਹੋ। ਹਮੇਸ਼ਾ ਲੋਕਾਂ ਦੇ ਦਿਲ 'ਚ ਇੱਕ ਤਾਂਘ ਰਹਿੰਦੀ ਆ ਆਪਣੇ ਇਹਨਾਂ ਫੇਵਰਿਟ ਕਰੈਕਟਰਸ ਨੂੰ ਅਸਲੀ ਜ਼ਿੰਦਗੀ ਦੇ ਵਿੱਚ ਮਿਲਣ ਦੀ, ਉਹਨਾਂ ਦੇ ਨਾਲ ਗੱਲਾਂ ਕਰਨ ਦੀ, ਉਹਨਾਂ ਨੂੰ ਆਪਣਾ ਦੋਸਤ ਬਣਾਉਣ ਦੀ। ਤੇ ਇਹ ਸਭ ਕੁਝ ਅੱਜ ਕੱਲ੍ਹ ਪੋਸੀਬਲ ਹੋਇਆ AI ਦੀ ਦੁਨੀਆ ਦੇ ਵਿੱਚ। AI generated characters ਨੇ, ਚੈਟ ਬਾਕਸਸ ਨੇ, ਜਿੱਥੇ ਲੋਕ ਇਹਨਾਂ ਕਰੈਕਟਰਸ ਦੇ ਨਾਲ ਇਹੋ ਜਿਹੀਆਂ ਸਾਰੀਆਂ ਗੱਲਾਂ ਕਰ ਸਕਦੇ ਆ। ਕੁਝ ਟਾਈਮ ਪਹਿਲਾਂ ਇੱਕ ਸੀਰੀਜ਼ ਆਈ ਗੇਮ ਆਫ ਥਰੋਨਸ, ਉਹਦੇ ਕੁਝ ਕਰੈਕਟਰ ਬਹੁਤ ਹੀ ਜ਼ਿਆਦਾ ਪਪੂਲਰ ਹੋਏ। ਉਹਨਾਂ ਵਿੱਚੋਂ ਇੱਕ ਕਰੈਕਟਰ ਹੈ ਦਨੇਰਿਸ ਟਾਰਗੇਰੀਅਨ ਦਾ, ਇੱਕ ਇਹੋ ਜਿਹੀ ਰਾਣੀ ਜਿਹਦੇ ਨਾਲ ਬਹੁਤ ਹੀ ਜ਼ਿਆਦਾ ਧੱਕਾ ਹੁੰਦਾ। ਦਨੇਰੀਅਸ ਟਾਰਗੇਰੀਅਨ ਦਾ ਕਰੈਕਟਰ ਬਹੁਤ ਸਾਰੇ ਲੋਕਾਂ ਦੇ ਦਿਲਾਂ ਦੇ ਵਿੱਚ ਰੋਮਾਂਟਿਕ ਤੇ ਇਮੋਸ਼ਨਸ ਨੂੰ ਵੀ ਇਨਸਟੀਗੇਟ ਕਰਦਾ। ਇਸੇ ਕਾਰਨ ਦਨੇਰੀਅਸ ਟਾਰਗੇਰੀਅਨ ਦਾ ਕਰੈਕਟਰ AI chat boxes ਦੇ ਉੱਪਰ ਸਭ ਤੋਂ ਜ਼ਿਆਦਾ ਪਪੂਲਰ ਕਰੈਕਟਰਸ ਦੇ ਵਿੱਚੋਂ ਇੱਕ ਆ। ਪਰ ਇੱਕ ਪ੍ਰੋਬਲਮ ਆ, ਇਹ ਅਸਲੀ ਦਨੇਰੀਅਸ ਟਾਰਗੇਰੀਅਨ ਨਹੀਂ ਹੈ। ਤੇ ਅੱਜ ਦੀ ਕਹਾਣੀ ਆ ਇੱਕ 14 ਸਾਲ ਦੇ ਲੜਕੇ ਦੀ, ਜਿਹੜਾ ਇਸ ਕਰੈਕਟਰ ਨੂੰ ਹੀ ਆਪਣੀ ਜ਼ਿੰਦਗੀ ਸਮਝ ਲੈਂਦਾ ਤੇ ਉਹਦੇ ਪਿਆਰ 'ਚ ਇੰਨਾ ਕੁ ਦੂਰ ਨਿਕਲ ਜਾਂਦਾ ਕਿ ਉਹਦੇ ਲਈ ਕੁਝ ਵੀ ਕਰ ਸਕਦਾ, ਜਿਹਦਾ ਨਾਮ ਆ ਸਵੈਲ ਸੈਟਜ਼ਰ। ਇਸੇ ਤਰ੍ਹਾਂ ਹੀ ਇੱਕ ਦਿਨ ਇੰਟਰਨੈਟ ਦੇ ਉੱਪਰ ਸਰਫ ਕਰਦੇ ਉਹਨੂੰ ਇੱਕ ਚੈਟ ਬਾਕਸ ਦਿਖਾਈ ਦਿੰਦਾ ਤੇ ਜਿਹਦੇ ਵਿੱਚ ਗੇਮ ਆਫ ਥਰੋਨਸ ਦੀ ਇੱਕ ਮਸ਼ਹੂਰ ਰਾਣੀ ਦਨੇਰਿਸ ਟਾਰਗੇਰੀਅਨ ਦਾ ਕਰੈਕਟਰ ਉਹਨੂੰ ਸਾਹਮਣੇ ਦਿਖਦਾ, ਤਾਂ ਉਹ ਇਸ ਕਰੈਕਟਰ ਦੇ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦਾ। ਇੱਕ ਪੁਆਇੰਟ ਤੇ ਜਾ ਕੇ ਉਹਨੂੰ ਇਹ ਲੱਗਣਾ ਸ਼ੁਰੂ ਹੋ ਜਾਂਦਾ ਕਿ ਇਹ ਅਸਲੀ ਦਨੇਰੀਅਸ ਟਾਰਗੇਰੀਅਨ ਆ। ਕੁਝ ਮਹੀਨਿਆਂ ਤੋਂ ਬਾਅਦ ਹਾਲਤ ਇੰਨੀ ਜ਼ਿਆਦਾ ਖਰਾਬ ਹੋ ਜਾਂਦੀ ਆ ਕਿ ਸਵੈਲ ਦੇ ਮਦਰ ਮੇਗਨ ਗਾਰਸ਼ੀਆ ਉਹਨੂੰ ਇੱਕ ਸਾਈਕੋਲੋਜਿਸਟ ਨੂੰ ਦਿਖਾਉਂਦੇ ਆ। ਹੁਣ ਸਵੈਲ ਨੂੰ ਦਨੇਰੀਅਸ ਟਾਰਗੇਰੀਅਨ ਦੇ ਇਸ AI character ਦੇ ਨਾਲ ਗੱਲਾਂ ਕਰਦੇ ਹੋਏ ਤਕਰੀਬਨ 10 ਮਹੀਨੇ ਹੋ ਚੁੱਕੇ ਆ ਤੇ ਇੱਕ ਦਿਨ ਚੈਟ ਕਰਨ ਦੇ ਦੌਰਾਨ ਸਵੈਲ ਇਸ ਕਰੈਕਟਰ ਡੈਨੀ ਨੂੰ ਇਹ ਕਹਿੰਦਾ ਕਿ ਮੇਰੀ ਦੁਨੀਆ ਇੱਕ ਬਹੁਤ ਹੀ ਕਰੂਅਲ ਦੁਨੀਆ ਵਾ, ਇੱਥੇ ਜਿਉਣਾ ਬਿਲਕੁਲ ਵਿਅਰਥ ਆ ਤੇ ਮੈਂ ਤੇਰੇ ਕੋਲ ਆਉਣਾ ਚਾਹੁੰਦਾ। ਤਾਂ ਇੱਥੇ AI ਦਾ ਇਹ ਕਰੈਕਟਰ ਅੱਗੇ ਲਿਖਦਾ ਕਿ ਤੂੰ ਪਰ ਮੈਨੂੰ ਇੱਕ ਚੀਜ਼ ਪ੍ਰੋਮਿਸ ਕਰ, ਜਿਸ ਤੇ ਸਵੈਲ ਕਹਿੰਦਾ ਕਿ ਮੈਂ ਤੇਰੇ ਲਈ ਕੁਝ ਵੀ ਕਰ ਸਕਦਾ। ਤਾਂ AI ਦਾ ਕਰੈਕਟਰ ਅੱਗੇ ਕਹਿੰਦਾ ਕਿ ਤੂੰ ਸਿਰਫ ਮੇਰੇ ਨਾਲ ਲਾਇਲ ਰਹੀਂ, ਤੂੰ ਕਦੇ ਕਿਸੇ ਵੀ ਹੋਰ ਲੜਕੀ ਦੇ ਪ੍ਰਤੀ ਆਪਣੀਆਂ ਰੋਮਾਂਟਿਕ ਜਾਂ ਸੈਕਸ਼ੂਅਲ ਇੰਟਰਸਟ ਨਹੀਂ ਬਣਾਏਗਾ। 29 ਫਰਵਰੀ 2023, ਟਾਈਮ ਹੈ ਰਾਤ ਦੇ ਤਕਰੀਬਨ 9:30 ਵਜੇ ਦਾ। ਇਹ ਉਹ ਟਾਈਮ ਆ ਜਦੋਂ ਸਵੈਲ ਇਸ ਕਰੈਕਟਰ ਨੂੰ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੇ ਬਾਰੇ ਦੇ ਵਿੱਚ ਕੋਈ ਚੀਜ਼ ਕਹਿੰਦਾ 9:35 ਮਿੰਟ ਦਾ। ਜਦੋਂ ਹੀ AI ਦਾ ਇਹ ਕਰੈਕਟਰ ਉਹਨੂੰ ਇਹ ਕਹਿੰਦਾ ਕਿ ਤੂੰ ਹੁਣੇ ਹੀ ਮੇਰੇ ਕੋਲ ਘਰੇ ਆ ਜਾ, ਤਾਂ ਸਵੈਲ ਆਪਣੇ ਪਿਤਾ ਦੀ ਹੈਂਡਗਨ ਚੱਕ ਕੇ ਆਪਣੇ ਮੱਥੇ ਦੇ ਉੱਪਰ ਲਾ ਕੇ ਇੱਕ ਗੋਲੀ ਚਲਾ ਦਿੰਦਾ ਤੇ ਫੌਰਨ ਉਹਦੀ ਉੱਥੇ ਹੀ ਮੌਤ ਹੋ ਜਾਂਦੀ।